ਦੂਜੇ ਤੋਂ ਦੂਜੀ ਦੂਜੀ
ਇੱਕ ਤੁਸੀਂ ਅੱਜ ਕਰ ਲਓ, ਇੱਕ ਕੱਲ੍ਹ ਕਰ ਲਓ।
ਵੱਡਾ ਕਰ। ਇੱਕ ਉਹ ਨਾ ਕਾਉਂਸਲਰ ਦਾ ਹੈਗਾ ਜਗਦੀਸ਼, ਉਹਦਾ ਮੁੰਡਾ ਮੁੰਡਾ ਜਿਹੜਾ ਸੀਗਾ ਉਹ ਕੋਈ ਉਹਨਾਂ ਦਾ ਪਤਾ ਨਹੀਂ ਉਹ ਕੋਈ ਬਿਮਾਰ ਹੈਗਾ, ਐਪਲੀਕੇਸ਼ਨ ਤੋਂ ਪਹਿਲਾਂ ਮਾਰ ਕਿਸੇ ਟਾਈਮ ਤੇ ਆ। ਕਹਿੰਦਾ ਮੇਰਾ ਮੁੰਡਾ ਬੇਗੁਨਾਹ, ਉਹ ਪੁਲਿਸ ਨੇ ਕੀਤਾ ਤੇ ਉਹ ਉਹਦਾ ਹੋਮਵਰਕ ਕੀਤੀ ਆ, ਉਹ ਪਰਸਨਲੀ ਆਪ ਹੀ ਕਰ ਲਿਓ ਭਾਵੇਂ, ਠੀਕ ਹੈ ਨਾ? ਉਹ ਲੜਕੀਆਂ ਦੀ ਸਮਗਲਿੰਗ ਕਰਦੇ ਜਿਹੜੇ ਬਾਹਰ ਨਾ ਉਹ ਆ। ਜੀ ਜੀ ਭੇਜ ਦੇ।
ਤੇ ਦੋ ਦਿਨ ਦਾ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ।
ਪਿ- ਪਿਛਲੇ ਦਿਨੀ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਚਾਰ ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ। ਇੱਕ ਬਾਅਦ ਚ ਗਿਆਰਾਂ ਦੀ ਹੋਈ ਸੀ। ਇਹ ਚਾਰ ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ। ਉਸ ਚਾਰ ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ 'ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ, ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ, ਉਸ ਨੂੰ ਅਸੀਂ ਟਰੇਸ ਕੀਤਾ। ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ, ਅਤੇ ਇੱਕ ਰਾਜ ਕੁਮਾਰ ਸੀਗਾ ਸ਼ਾਹਬਾਦ ਤੋਂ, ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨ ਆ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ, ਜਿੱਥੋਂ ਡਰੱਗਸ ਆਉਂਦੀਆਂ ਸੀ, ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ। ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ ਚਾਰ ਕਿਲੋ ਦਸ ਗ੍ਰਾਮ ਹੀਰੋਇਨ ਅਤੇ ਇਸ ਹਵਾਲਾ ਡਰੱਗ ਮਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ ਚੁਰਾਸੀ ਲੱਖ ਸਤਾਰਾਂ ਹਜ਼ਾਰ ਰੁਪਇਆ ਜਿਹੜਾ ਰਿਕਵਰ ਕੀਤਾ ਗਾ। ਦੋ ਪਿਸਟਲਸ ਅਤੇ ਲਾਈਵ ਕਾਰਟ੍ਰਿਜ ਆਲਰੇਡੀ ਰਿਕਵਰ ਹੋਏ ਸੀ। ਇਹਦੇ 'ਚੋਂ ਇੱਕ ਕਾਊਂਟਿੰਗ ਮਸ਼ੀਨ ਆ ਅਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ। ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ, ਉਹਨਾਂ ਦੀ ਅਰੈਸਟ ਪਾਉਣ 'ਚ ਕਮਿਸ਼ਨਰੇਟ ਪੁਲਿਸ, ਜਿਨ੍ਹਾਂ ਨੇ ਸ਼੍ਰੀ ਦਰਪਨ ਆਹਲੂਵਾਲੀਆ A D C P city one ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਕੀਤਾ ਅਤੇ ਅਰੈਸਟ ਕੀਤਾ।
ਸਰ, ਰਣਜੀਤ ਐਵਨਿਊ ਵਾਲਾ ਮਾਮਲਾ ਜੀ ਇਹ?
ਨਹੀਂ, ਇਹ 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 ਇਸਲਾ ਇਸਲਾਮਾਬਾਦ ਤੇ ਛੇਹਰਟੇ ਵਾਲਾ ਸੀਗਾ ਜੀ ਮਸਲਾ।
ਟੋਟਲ ਰਿਕਵਰੀ ਸਾਰੇ ਕਿੰਨੀ ਹੈ ਜੀ ਹੁਣ?
ਇਹ ਚੁਰਾਸੀ ਲੱਖ ਰੁਪਇਆ ਜੀ।
ਸਰ,
ਇਹ ਜਿਹੜੀ ਕੈਸ਼?
ਹਾਂਜੀ, ਚੁਰਾਸੀ ਲੱਖ।
ਸਰ, ਪਹਿਲੀ ਵਾਰੀ ਹੋਇਆ ਚੁਰਾਸੀ ਲੱਖ ਅਹ, ਇੰਨੇ ਪੈਸੇ ਪਕੜੇ ਗਏ ਔਰ ਬੈਕਵਰਡ ਲਿੰਕੇਜ ਪਕੜੇ ਗਏ ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ? ਕਿਉਂਕਿ ਇੰਨਾ ਪੈਸਾ ਇਨਵੋਲਵ ਹੋਇਆ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਫ- ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ। ਪੁਲਿਸ ਨੇ ਬਹੁਤ ਹੀ, ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਐਸਟੈਬਲਿਸ਼ ਕੀਤਾ, ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ, ਵਾਚ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ, ਇੱਧਰ ਉੱਧਰ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ।
ਸਰ, ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ, ਕੋਈ ਰੰਗੜੀਆਂ ਨੇ, ਉਹਦੇ ਨਾਲ ਵੀ ਇਨਵੋਲਵਮੈਂਟ ਪਾਈ ਗਈ ਹੈ?
ਉਹ ਆਂਗੜੀਆ ਆਂਗੜੀਆ ਸਿਸਟਮ ਹੈਗਾ ਬੇਸਿਕਲੀ, ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ। ਇਹ ਗਹਿਣਿਆਂ ਦਾ ਤੇ ਬ- ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ, ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ, ਕੋਰੀਅਰ ਸਿਕਿਉਰਿਟੀ ਹੁੰਦੀ ਆ। ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ, ਅਸਲ ਲਿੰਕ ਇਹਦਾ ਸਾਡਾ ਅਹਿਮਦਾਬਾਦ ਨੂੰ ਜਾ ਰਿਹਾ ਸੀਗਾ। ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਾ। ਉਹ ਅਹਿਮਦਾਬਾਦ ਵਾਲੇ ਜਿਹੜੇ these are ਦਾ ਅੰਗੜੀਆ ਸਿਸਟਮ ਜਿਹੜਾ ਹੈਗਾ।
ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ 'ਚ ਫੈਲਿਆ ਹੋਇਆ ਹੈ? ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ, ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ।
ਉਹ ਬਿਲਕੁਲ ਠੀਕ ਆ, ਪਰ ਇਹ ਇਹ ਜ਼ਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ। ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਗੱਲ ਦੀ ਜਿਹੜੀ ਆ ਜ਼ਿਆਦਾ ਜਾਣਕਾਰੀ ਹਾਸਲ ਹੋਈ ਆ। ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਗਾ।
ਤੇ ਪਹਿਲੀ ਵਾਰ ਜਿਹੜਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾਏਗੀ?
ਹਾਂਜੀ, ਜੇ ਲੋੜ ਪਈ ਉਹਨਾਂ ਦੀ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ, ਸਾਡੀਆਂ ਟੈਕਨੀਕਲ ਟੀਮਸ ਨੇ, ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ, they are capable of doing everything.
Sir, ਇਹ ਡਰੱਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ? What was the modus operandi ਇਹ ਸਾਰਾ ਜਿਹੜਾ?
ਇਹ ਹਵਾਲਾ ਰਾਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ, ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰੱਗ ਮਨੀ ਵੀ ਟ੍ਰਾਂਸਫਰ ਕਰਦੇ ਸੀ।
ਸਰ, ਇਹ ਇਹ ਕੋਈ ਨਵਾਂ ਕੰਮ ਤੇ ਇਹਨਾਂ ਨੇ ਕਰਨਾ ਨਹੀਂ ਹੋਣਾ, ਕਾਫੀ ਦੇਰ ਤੋਂ ਕਰ ਰਹੇ
ਹੋਰ ਲੋਕ ਵੀ ਸਰ ਸ਼ਾਮਲ ਹੋਣੇ ਇਹਨਾਂ ਦੇ ਨਾਲ ਜੀ?
ਹਾਂਜੀ।
ਹੋਣੇ।
ਹੋਰ ਲੋਕ ਵੀ ਲੋਕ ਸ਼ਾਮਲ ਹੋਣੇ ਨੇ, ਇਕੱਲੇ ਬੰਦੇ ਦੋ ਤਾਂ ਹੈ ਨਹੀਂ ਜੀ।
ਹਾਂ ਹਾਂ ਹਾਂਜੀ, ਇਹ ਇਹ ਪੂਰਾ ਸਿਸਟਮ ਆ, ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ, we will book them also.
Dhillon ਸਾਹਿਬ, ਇਹਨਾਂ ਦੇ ਪ੍ਰਾਪਰਟੀ ਸੀਜ਼ ਲੈ ਗਈ, ਜਿੱਦਾਂ ਹੁਣ ਆਰਡਰ ਕੱਢੇ ਨੇ ਕਿ ਉਹ।
ਹੋਣਗੇ ਜੀ ਜਿਹੜੇ ਜਿਹੜੇ
ਸਰ, ਇਹ ਵਾਇਆ ਦੁਬਈ ਸੀ ਜਾਂਦੇ ਜਾਂ ਪਾਕਿਸਤਾਨ ਡਾਇਰੈਕਟ ਪਹੁੰਚਾਉਂਦੇ ਸੀ ਹਵਾਲਾ ਰਾਹੀਂ?
ਉਹ ਉਹ ਹਵਾਲਾ ਸਿਸਟਮ ਆ, ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ, ਕੀ ਕਰਦੇ ਸੀ। ਨਾਰਮਲੀ ਕਈ ਇੱਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦੁਬਈ ਰਾਹੀਂ ਭੇਜਦੇ ਆ, ਕੋਈ ਹੋਰ ਭੇਜਦੇ ਨੇ, ਕਈ ਸਿਸਟਮ ਆ। ਇਹਦੇ 'ਚ ਕਿਹੜਾ ਸਿਸਟਮ ਇਨਵੋਲਵ ਸੀ, ਅਸੀਂ ਇਨਵੈਸਟੀਗੇਟ ਕਰਕੇ ਉਹਨੂੰ।
ਸਰ, ਇਹ ਕਿੰਨਾ ਕੁ ਮਤਲਬ ਅੰਦਾਜ਼ਾ, ਕਿਉਂਕਿ ਤੁਸੀਂ ਕੀਤੀ ਹੋਣੀ ਇਨਵੈਸਟੀਗੇਸ਼ਨ, ਕਿੰਨਾ ਕੁ ਪੁਰਾਣਾ ਚੱਲ ਰਿਹਾ? ਕਿਉਂਕਿ ਨਵਾਂ ਤੇ ਕੰਮ ਹੈ ਨਹੀਂ ਗਾ, ਕਿਉਂਕਿ ਕੰਮ ਤੇ ਪੁਰਾਣਾ ਹੀ ਚੱਲ ਰਿਹਾ, ਕਿਉਂਕਿ ਅੰਮ੍ਰਿਤਸਰ ਤੇ ਸੂਰਤ ਦਾ ਵੀ ਕਨੈਕਸ਼ਨ ਰਿਹਾ ਬੜਾ ਪਹਿਲਾਂ।
ਚੌਦਾਂ ਸਾਲ ਲਿਖਿਆ ਸਰ।
ਇਹ ਇਹ ਜਿਹੜਾ ਸਾਡੇ ਕੇਸ ਵਾਲਾ, ਇਹ ਇਹ ਫਰਵਰੀ ਚੌਵੀ ਤੋਂ ਐਸੇ ਤਿੰਨ ਦੋ ਤਿੰਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ, ਜਿਹੜਾ ਇਹ ਜਿਹੜਾ ਅਸੀਂ ਟਰੇਸ ਕੀਤਾ, ਇਹ ਫਰਵਰੀ ਚੌਵੀ ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ। ਜਿਹੜਾ ਰਾਜਕੁਮਾਰ ਸੀ ਇਹਨਾਂ ਦਾ, ਉਹ ਮੇਨ ਜਿਹੜਾ ਲਿੰਕ ਸੀਗਾ, ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ। ਉਦੋਂ ਗਾਂਹ ਅੱਗੇ ਖੇਤਾਰਾਮ ਸੀਗਾ।
ਸਰ, ਕਦੋਂ ਤੋਂ ਇਹ ਕੰਮ ਕਰ ਰਹੇ ਜੀ? ਕਾਫੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ?
ਖੇਤਾਰਾਮ ਆ ਜਿਹੜਾ ਚੌਦਾਂ ਸਾਲ ਤੋਂ ਇਹ ਕੰਮ ਕਰ ਰਿਹਾ, ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਂਦਾ। ਹਾਂਜੀ, thank you.
ਠੀਕ ਹੈ sir, thank you ਜੀ।
ਦੂਜੇ ਕਿਉਂ ਦੂਜੀ ਦੂਜੀ
ਇੱਕ ਤੁਸੀਂ ਅੱਜ ਕਰ ਲਓ, ਇੱਕ ਕੱਲ੍ਹ ਕਰ ਲਓ।
ਵੱਡਾ ਕਰ।
ਸਰ, ਇੱਕ ਸੈਕਿੰਡ।
ਇੱਕ ਉਹ ਨਾ ਕਾਉਂਸਲਰ ਦਾ ਹੈਗਾ ਜਗਦੀਸ਼, ਉਹਦਾ ਬੰਦਾ ਬੰਦਾ ਦਾ ਕੀ ਆ, ਉਹ ਕੋਈ ਉਹਦਾ ਪਤਾ ਨਹੀਂ ਉਹਨੇ ਕੋਈ ਮਾਰ ਹੈਗਾ ਐਪਲੀਕੇਸ਼ਨ ਤੋਂ ਪਹਿਲਾਂ ਮਾਰ ਐਪਲੀਕੇਸ਼ਨ ਕੀਤੀ ਆ। ਕਹਿੰਦਾ ਮੇਰਾ ਮੁੰਡਾ ਬੇਗੁਨਾਹ, ਉਹਦੇ ਪੁਲਿਸ ਨੇ ਕੀਤੀ ਤੇ ਉਹ ਉਹਦਾ ਮਾਰ ਕੀਤੀ ਆ। ਉਹ ਪਰਸਨਲੀ ਆਪ ਹੀ ਕਰ ਲਏਗਾ ਉਹਦਾ ਨਾ। ਉਹ ਲੜਕੀਆਂ ਦੀ ਸਮਗਲਿੰਗ ਕਰਦੇ ਜਿਹੜੇ ਬਾਹਰ ਨੂੰ ਉਹ ਆ। ਜੀ ਜੀ ਭੇਜ ਦੇ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ।
ਪਿ- ਪਿਛਲੇ ਦਿਨੀ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਚਾਰ ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ। ਇੱਕ ਬਾਅਦ ਚ ਗਿਆਰਾਂ ਦੀ ਹੋਈ ਸੀ। ਇਹ ਚਾਰ ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ। ਉਸ ਚਾਰ ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ, ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ, ਉਸ ਨੂੰ ਅਸੀਂ ਟਰੇਸ ਕੀਤਾ। ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ, ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ, ਤੇ ਇੱਕ ਰਾਜ ਕੁਮਾਰ ਸੀਗਾ ਸ਼ਾਹਬਾਦ ਤੋਂ, ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨ ਆ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ, ਜਿੱਥੋਂ ਡਰੱਗਸ ਆਉਂਦੀਆਂ ਸੀ, ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ। ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ ਚਾਰ ਕਿਲੋ ਦਸ ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ ਚੁਰਾਸੀ ਲੱਖ ਸਤਾਰਾਂ ਹਜ਼ਾਰ ਰੁਪਇਆ ਜਿਹੜਾ ਰਿਕਵਰ ਕੀਤਾ ਗਾ। ਦੋ ਪਿਸਟਲਸ ਤੇ ਲਾਈਵ ਕਾਰਟ੍ਰਿਜ ਆਲਰੇਡੀ ਰਿਕਵਰ ਹੋਏ ਸੀ। ਇਹਦੇ 'ਚੋਂ ਇੱਕ ਕਾਊਂਟਿੰਗ ਮਸ਼ੀਨ ਆ ਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ। ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ, ਉਹਨਾਂ ਦੀ ਅਰੈਸਟ ਪਾਉਣ 'ਚ ਕਮਿਸ਼ਨਰੇਟ ਪੁਲਿਸ, ਜਿਨ੍ਹਾਂ ਨੇ ਸ਼੍ਰੀ ਦਰਪਨ ਆਹਲੂਵਾਲੀਆ, A D C P city one ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ।
ਸਰ, ਰਣਜੀਤ ਐਵਨਿਊ ਵਾਲਾ ਮਾਮਲਾ ਜੀ ਇਹ?
ਨਹੀਂ, ਇਹ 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 ਇਸਲਾ ਇਸਲਾਮਾਬਾਦ ਤੇ ਛੇਹਰਟੇ ਵਾਲਾ ਸੀਗਾ ਜੀ ਮਸਲਾ।
ਟੋਟਲ ਰਿਕਵਰੀ ਸਾਰੇ ਕਿੰਨੀ ਹੈ ਜੀ ਹੁਣ?
ਇਹ ਚੁਰਾਸੀ ਲੱਖ ਰੁਪਇਆ ਜੀ।
ਸਰ,
ਇਹ ਜਿਹੜੀ ਕਾਊਂਟ ਕੈਸ਼?
ਹਾਂਜੀ, ਚੁਰਾਸੀ ਲੱਖ।
ਸਰ, ਪਹਿਲੀ ਵਾਰੀ ਹੋਇਆ ਚੁਰਾਸੀ ਲੱਖ ਅਹ, ਇੰਨੇ ਪੈਸੇ ਪਕੜੇ ਗਏ ਔਰ ਬੈਕਵਰਡ ਲਿੰਕੇਜਸ ਪਕੜੇ ਗਏ ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ? ਕਿਉਂਕਿ ਇੰਨਾ ਪੈਸਾ ਇਨਵੋਲਵ ਹੋਇਆ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਫ- ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ। ਪੁਲਿਸ ਨੇ ਬਹੁਤ ਹੀ, ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਐਸਟੈਬਲਿਸ਼ ਕੀਤਾ, ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ, ਵਾਚ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ, ਇੱਧਰ ਉੱਧਰ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ।
ਸਰ, ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ, ਕੋਈ ਰੰਗੜੀਆਂ ਨੇ, ਉਹਦੇ ਦੀ ਵੀ ਇਨਵੋਲਵਮੈਂਟ ਪਾਈ ਗਈ ਹੈ?
ਉਹ ਆਂਗੜੀਆ ਆਂਗੜੀਆ ਸਿਸਟਮ ਹੈਗਾ ਬੇਸਿਕਲੀ, ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ। ਇਹ ਗਹਿਣਿਆਂ ਦਾ ਤੇ ਬ- ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ, ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ, ਕੋਰੀਅਰ ਸਿਕਿਉਰਿਟੀ ਹੁੰਦੀ ਆ। ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ, ਅਸਲ ਲਿੰਕ ਇਹਦਾ ਸਾਡਾ ਅਹਿਮਦਾਬਾਦ ਨੂੰ ਜਾ ਰਿਹਾ ਸੀਗਾ। ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਾ। ਉਹ ਅਹਿਮਦਾਬਾਦ ਵਾਲੇ ਜਿਹੜੇ these are ਦਾ ਆਂਗੜੀਆ ਸਿਸਟਮ ਜਿਹੜਾ ਹੈਗਾ।
ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ 'ਚ ਫੈਲਿਆ ਹੋਇਆ ਹੈ? ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ, ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ।
ਉਹ ਬਿਲਕੁਲ ਠੀਕ ਆ, ਪਰ ਇਹ ਇਹ ਜ਼ਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ। ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਗੱਲ ਦੀ ਜਿਹੜੀ ਆ ਜ਼ਿਆਦਾ ਜਾਣਕਾਰੀ ਹਾਸਲ ਹੋਈ ਆ। ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਗਾ।
ਤੇ ਪਹਿਲੀ ਵਾਰ ਜਿਹੜਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾਏਗੀ?
ਹਾਂਜੀ, ਜੇ ਲੋੜ ਪਈ ਉਹਨਾਂ ਦੀ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ, ਸਾਡੀਆਂ ਟੈਕਨੀਕਲ ਟੀਮਸ ਨੇ, ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ, they are capable of doing everything.
Sir, ਇਹ ਡਰੱਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ? What was the modus operandi ਇਹ ਸਾਰਾ ਜਿਹੜਾ?
ਇਹ ਹਵਾਲਾ ਰਾਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ, ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰੱਗ ਮਨੀ ਵੀ ਟ੍ਰਾਂਸਫਰ ਕਰਦੇ ਸੀ।
ਸਰ, ਇਹ ਇਹ ਕੋਈ ਨਵਾਂ ਕੰਮ ਤੇ ਇਹਨਾਂ ਨੇ ਕਰਨਾ ਨਹੀਂ ਹੋਣਾ, ਕਾਫੀ ਦੇਰ ਤੋਂ ਕਰ ਰਹੇ
ਹੋਰ ਲੋਕ ਵੀ ਸਰ ਸ਼ਾਮਲ ਹੋਣੇ ਇਹਨਾਂ ਦੇ ਨਾਲ ਜੀ?
ਹਾਂਜੀ।
ਹੋਣੇ।
ਹੋਰ ਲੋਕ ਵੀ ਲੋਕ ਸ਼ਾਮਲ ਹੋਣੇ ਨੇ, ਇਕੱਲੇ ਬੰਦੇ ਦੋ ਤਾਂ ਹੈ ਨਹੀਂ ਜੀ।
ਹਾਂ ਹਾਂ ਹਾਂਜੀ, ਇਹ ਇਹ ਪੂਰਾ ਸਿਸਟਮ ਆ, ਉਸ ਨੂੰ ਅਸੀਂ ਸਾਰਿਆਂ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ, we will book them also.
Dhillon ਸਾਹਿਬ, ਇਹਨਾਂ ਦੇ ਪ੍ਰਾਪਰਟੀ ਸੀਜ਼ ਲੈ ਕੇ ਜਿੱਦਾਂ ਹੁਣ ਆਰਡਰ ਕੱਢੇ ਨੇ ਕਿ ਉਹ
ਹੋਣਗੇ ਜੀ ਜਿਹੜੇ ਜਿਹੜੇ
ਸਰ, ਇਹ ਫੜਿਆ ਦੁਬਈ ਸੀ ਜਾਂਦੇ ਜਾਂ ਪਾਕਿਸਤਾਨ ਡਾਇਰੈਕਟ ਪਹੁੰਚਾਉਂਦੇ ਸੀ ਹਵਾਲਾ ਰਾਹੀਂ?
ਉਹ ਉਹ ਹਵਾਲਾ ਸਿਸਟਮ ਆ, ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ, ਕੀ ਕਰਦੇ ਸੀ। ਨਾਰਮਲੀ ਕਈ ਇੱਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦੁਬਈ ਰਾਹੀਂ ਭੇਜਦੇ ਆ, ਕੋਈ ਹੋਰ ਭੇਜਦੇ ਨੇ, ਕਈ ਸਿਸਟਮ ਆ। ਇਹਦੇ 'ਚ ਕਿਹੜਾ ਸਿਸਟਮ ਇਨਵੋਲਵ ਸੀ, ਅਸੀਂ ਇਨਵੈਸਟੀਗੇਟ ਕਰਕੇ ਉਹਨੂੰ।
ਸਰ, ਇਹ ਕਿੰਨਾ ਕੁ ਮਤਲਬ ਅੰਦਾਜ਼ਾ, ਕਿਉਂਕਿ ਤੁਸੀਂ ਕੀਤੀ ਹੋਣੀ ਇਨਵੈਸਟੀਗੇਸ਼ਨ, ਕਿੰਨਾ ਕੁ ਪੁਰਾਣਾ ਚੱਲ ਰਿਹਾ? ਕਿਉਂਕਿ ਨਵਾਂ ਤੇ ਕੰਮ ਹੈ ਨਹੀਂ ਗਾ, ਕਿਉਂਕਿ ਕੰਮ ਤੇ ਪੁਰਾਣਾ ਹੀ ਚੱਲ ਰਿਹਾ, ਕਿਉਂਕਿ ਅੰਮ੍ਰਿਤਸਰ ਤੇ ਸੂਰਤ ਦਾ ਵੀ ਕਨੈਕਸ਼ਨ ਰਿਹਾ ਬੜਾ ਪਹਿਲਾਂ।
ਚੌਦਾਂ ਸਾਲ ਲਿਖਿਆ ਸਰ।
ਇਹ ਇਹ ਜਿਹੜਾ ਸਾਡੇ ਕੇਸ ਵਾਲਾ, ਇਹ ਇਹ ਫਰਵਰੀ ਚੌਵੀ ਤੋਂ ਐਸੇ ਤਿੰਨ ਦੋ ਤਿੰਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ, ਜਿਹੜਾ ਇਹ ਜਿਹੜਾ ਅਸੀਂ ਟਰੇਸ ਕੀਤਾ, ਇਹ ਫਰਵਰੀ ਚੌਵੀ ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ। ਜਿਹੜਾ ਰਾਜਕੁਮਾਰ ਸੀ ਇਹਨਾਂ ਦਾ, ਉਹ ਮੇਨ ਜਿਹੜਾ ਲਿੰਕ ਸੀਗਾ, ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ। ਉਦੋਂ ਗਾਂਹ ਅੱਗੇ ਖੇਤਾਰਾਮ ਸੀਗਾ।
ਸਰ, ਕਦੋਂ ਤੋਂ ਇਹ ਕੰਮ ਕਰ ਰਹੇ ਜੀ? ਕਾਫੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ?
ਖੇਤਾਰਾਮ ਆ ਜਿਹੜਾ ਚੌਦਾਂ ਸਾਲ ਤੋਂ ਇਹ ਕੰਮ ਕਰ ਰਿਹਾ, ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਂਦਾ। ਹਾਂਜੀ, thank you.
ਠੀਕ ਹੈ sir, thank you ਜੀ।
ਦੂਜੇ ਤੂੰ ਦੂਜੀ ਦੂਜੀ
ਇੱਕ ਤੁਸੀਂ ਅੱਜ ਕਰ ਲਓ, ਇੱਕ ਕੱਲ੍ਹ ਕਰ ਲਓ।
ਗੁੱਡ ਹੋ ਗਿਆ। ਇੱਕ ਉਹ ਨਾ ਕਾਉਂਸਲਰ ਦਾ ਹੈਗਾ ਜਗਦੀਸ਼, ਉਹਦਾ ਬੰਦਾ ਬੰਦਾ ਦਾ ਕੀ ਆ, ਉਹ ਕੋਈ ਉਹ ਨਾ ਕਹਿੰਦਾ ਵੀ ਉਹਨੂੰ ਕੋਈ ਮਾਰਤਾ ਹੈਗਾ ਐਪਲੀਕੇਸ਼ਨ ਤੁਹਾਨੂੰ ਪਹਿਲਾਂ ਮਾਰ ਐਪਲੀਕੇਸ਼ਨ ਕੀਤੀ ਆ। ਕਹਿੰਦਾ ਮੇਰਾ ਮੁੰਡਾ ਬੇਗੁਨਾਹ, ਉਹਦੇ ਪੁਲਿਸ ਨੇ ਕੀਤਾ ਤੇ ਉਹ ਉਹਦਾ ਮਾਰ ਕੀਤੀ ਆ। ਉਹ ਪਰਸਨਲੀ ਆਪ ਹੀ ਕਰ ਲਿਓ ਭਾਵੇਂ ਨਾ, ਉਹ ਲੜਕੀਆਂ ਦੀ ਸਮਗਲਿੰਗ ਕਰਦੇ ਜਿਹੜੇ ਬਾਹਰ ਨੂੰ ਉਹ ਆ ਜੀ। ਜੀ ਭੇਜ ਦੇ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ।
ਪਿ- ਪਿਛਲੇ ਦਿਨੀ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਚਾਰ ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ। ਇੱਕ ਬਾਅਦ ਚ ਗਿਆਰਾਂ ਦੀ ਹੋਈ ਸੀ। ਇਹ ਚਾਰ ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ। ਉਸ ਚਾਰ ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ, ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ, ਉਸ ਨੂੰ ਅਸੀਂ ਟਰੇਸ ਕੀਤਾ। ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ, ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ, ਤੇ ਇੱਕ ਰਾਜ ਕੁਮਾਰ ਸੀਗਾ ਸ਼ਾਹਬਾਦ ਤੋਂ, ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨ ਆ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ, ਜਿੱਥੋਂ ਡਰੱਗਸ ਆਉਂਦੀਆਂ ਸੀ, ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ। ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ ਚਾਰ ਕਿਲੋ ਦਸ ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ ਚੁਰਾਸੀ ਲੱਖ ਸਤਾਰਾਂ ਹਜ਼ਾਰ ਰੁਪਇਆ ਜਿਹੜਾ ਰਿਕਵਰ ਕੀਤਾ ਗਾ। ਦੋ ਪਿਸਟਲਸ ਤੇ ਲਾਈਵ ਕਾਰਟ੍ਰਿਜ ਆਲਰੇਡੀ ਰਿਕਵਰ ਹੋਏ ਸੀ। ਇਹਦੇ 'ਚੋਂ ਇੱਕ ਕਾਊਂਟਿੰਗ ਮਸ਼ੀਨ ਆ ਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ। ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ, ਉਹਨਾਂ ਦੀ ਅਰੈਸਟ ਪਾਉਣ 'ਚ ਕਮਿਸ਼ਨਰੇਟ ਪੁਲਿਸ, ਜਿਨ੍ਹਾਂ ਨੇ ਸ਼੍ਰੀ ਦਰਪਨ ਆਹਲੂਵਾਲੀਆ A D C P city one ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ।
ਸਰ, ਰਣਜੀਤ ਐਵਨਿਊ ਵਾਲਾ ਮਾਮਲਾ ਜੀ ਇਹ?
ਨਹੀਂ, ਇਹ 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 ਇਸਲਾ ਇਸਲਾਮਾਬਾਦ ਤੇ ਛੇਹਰਟੇ ਵਾਲਾ ਸੀਗਾ ਜੀ ਮਸਲਾ।
ਟੋਟਲ ਰਿਕਵਰੀ ਸਾਰੇ ਕਿੰਨੀ ਹੈ ਜੀ ਹੁਣ?
ਇਹ ਚੁਰਾਸੀ ਲੱਖ ਰੁਪਇਆ ਜੀ।
ਸਰ,
ਇਹ ਜਿਹੜੀ ਕੈਸ਼?
ਹਾਂਜੀ, ਚੁਰਾਸੀ ਲੱਖ।
ਸਰ, ਪਹਿਲੀ ਵਾਰੀ ਹੋਇਆ ਚੁਰਾਸੀ ਲੱਖ ਅਹ, ਇੰਨੇ ਪੈਸੇ ਪਕੜੇ ਗਏ ਔਰ ਬੈਕਵਰਡ ਲਿੰਕੇਜਸ ਪਕੜੇ ਗਏ ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ? ਕਿਉਂਕਿ ਇੰਨਾ ਪੈਸਾ ਇਨਵੋਲਵ ਹੋਇਆ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਫ- ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ। ਪੁਲਿਸ ਨੇ ਬਹੁਤ ਹੀ, ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਐਸਟੈਬਲਿਸ਼ ਕੀਤਾ, ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ, ਵਾਚ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ, ਇੱਧਰ ਉੱਧਰ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ।
ਸਰ, ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ, ਕੋਈ ਰਾਂਗੜੀਆ ਨੇ, ਉਹਦੇ ਦੀ ਵੀ ਇਨਵੋਲਵਮੈਂਟ ਪਾਈ ਗਈ ਹੈ।
ਉਹ ਆਂਗੜੀਆ ਆਂਗੜੀਆ ਸਿਸਟਮ ਹੈਗਾ ਬੇਸਿਕਲੀ, ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ। ਇਹ ਗਹਿਣਿਆਂ ਦਾ ਤੇ ਬ- ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ, ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ, ਕੋਰੀਅਰ ਸਿਕਿਉਰਿਟੀ ਹੁੰਦੀ ਆ। ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ, ਅਸਲ ਲਿੰਕ ਇਹਦਾ ਸਾਡਾ ਅਹਿਮਦਾਬਾਦ ਨੂੰ ਜਾ ਰਿਹਾ ਸੀਗਾ। ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਾ। ਉਹ ਅਹਿਮਦਾਬਾਦ ਵਾਲੇ ਜਿਹੜੇ these are ਦਾ ਅੰਗੜੀਆ ਸਿਸਟਮ ਜਿਹੜਾ ਹੈਗਾ।
ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ 'ਚ ਫੈਲਿਆ ਹੋਇਆ ਹੈ? ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ, ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ।
ਉਹ ਬਿਲਕੁਲ ਠੀਕ ਆ, ਪਰ ਇਹ ਇਹ ਜ਼ਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ। ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਜ- ਗੱਲ ਦੀ ਜਿਹੜੀ ਆ ਜ਼ਿਆਦਾ ਜਾਣਕਾਰੀ ਹਾਸਲ ਹੋਈ ਆ। ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਗਾ।
ਤੇ ਪਹਿਲੀ ਵਾਰ ਜਿਹੜਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾਏਗੀ?
ਹਾਂਜੀ, ਜੇ ਲੋੜ ਪਈ ਉਹਨਾਂ ਦੀ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ, ਸਾਡੀਆਂ ਟੈਕਨੀਕਲ ਟੀਮਸ ਨੇ, ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ, they are capable of doing everything.
Sir, ਇਹ ਡਰੱਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ? What was the mode of security ਇਹ ਸਾਰਾ ਜਿਹੜਾ?
ਇਹ ਹਵਾਲਾ ਰਾਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ, ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰੱਗ ਮਨੀ ਵੀ ਟ੍ਰਾਂਸਫਰ ਕਰਦੇ ਸੀ।
ਸਰ, ਇਹ ਇਹ ਕੋਈ ਨਵਾਂ ਕੰਮ ਤੇ ਇਹਨਾਂ ਨੇ ਕਰਨਾ ਨਹੀਂ ਹੋਣਾ, ਕਾਫੀ ਦੇਰ ਤੋਂ ਕਰ ਰਹੇ
ਹੋਰ ਲੋਕ ਵੀ ਸਰ ਸ਼ਾਮਲ ਹੋਣੇ ਇਹਨਾਂ ਦੇ ਨਾਲ ਜੀ?
ਹਾਂਜੀ
ਹੋਣੇ।
ਹੋਰ ਲੋਕ ਵੀ ਲੋਕ ਸ਼ਾਮਲ ਹੋਣੇ ਨੇ, ਇਕੱਲੇ ਬੰਦੇ ਦੋ ਤਾਂ ਹੈ ਨਹੀਂ ਜੀ।
ਹਾਂ ਹਾਂ ਹਾਂਜੀ, ਇਹ ਇਹ ਪੂਰਾ ਸਿਸਟਮ ਆ, ਉਸ ਨੂੰ ਅਸੀਂ ਸਾਰਿਆਂ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ, we will book them also.
Dhillon ਸਾਹਿਬ, ਇਹਨਾਂ ਦੀ ਪ੍ਰਾਪਰਟੀ ਸੀਜ਼ ਲੈ ਗਈ, ਜਿੱਦਾਂ ਹੁਣ ਆਰਡਰ ਕੱਢੇ ਨੇ ਕਿ ਉਹ।
ਹੋਣਗੇ ਜੀ ਜਿਹੜੇ ਜਿਹੜੇ
ਸਰ, ਇਹ ਫੜਿਆ ਦੁਬਈ ਸੀ ਜਾਂਦੇ ਜਾਂ ਪਾਕਿਸਤਾਨ ਡਾਇਰੈਕਟ ਪਹੁੰਚਾਉਂਦੇ ਸੀ ਹਵਾਲਾ ਰਾਹੀਂ?
ਉਹ ਉਹ ਹਵਾਲਾ ਸਿਸਟਮ ਆ, ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ, ਕੀ ਕਰਦੇ ਸੀ। ਨਾਰਮਲੀ ਕਈ ਇੱਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦੁਬਈ ਰਾਹੀਂ ਭੇਜਦੇ ਆ, ਕੋਈ ਹੋਰ ਭੇਜਦੇ ਨੇ, ਕਈ ਸਿਸਟਮ ਆ। ਇਹਦੇ 'ਚ ਕਿਹੜਾ ਸਿਸਟਮ ਇਨਵੋਲਵ ਸੀ, ਅਸੀਂ ਇਨਵੈਸਟੀਗੇਟ ਕਰਕੇ ਉਹਨੂੰ।
ਸਰ, ਇਹ ਕਿੰਨਾ ਕੁ ਮਤਲਬ ਅੰਦਾਜ਼ਾ, ਕਿਉਂਕਿ ਤੁਸੀਂ ਕੀਤੀ ਹੋਣੀ ਇਨਵੈਸਟੀਗੇਸ਼ਨ, ਕਿੰਨਾ ਕੁ ਪੁਰਾਣਾ ਚੱਲ ਰਿਹਾ? ਕਿਉਂਕਿ ਨਵਾਂ ਤੇ ਕੰਮ ਹੈ ਨਹੀਂ ਗਾ, ਕਿਉਂਕਿ ਕੰਮ ਤੇ ਪੁਰਾਣਾ ਹੀ ਚੱਲ ਰਿਹਾ, ਕਿਉਂਕਿ ਅੰਮ੍ਰਿਤਸਰ ਤੇ ਸੂਰਤ ਦਾ ਵੀ ਕਨੈਕਸ਼ਨ ਰਿਹਾ ਬੜਾ ਪਹਿਲਾਂ।
ਚੌਦਾਂ ਸਾਲ ਲਿਖਿਆ ਸਰ।
ਇਹ ਇਹ ਜਿਹੜਾ ਸਾਡੇ ਕੇਸ ਵਾਲਾ, ਇਹ ਇਹ ਫਰਵਰੀ ਚੌਵੀ ਤੋਂ ਐਸੇ ਤਿੰਨ ਦੋ ਤਿੰਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ, ਜਿਹੜਾ ਇਹ ਜਿਹੜਾ ਅਸੀਂ ਟਰੇਸ ਕੀਤਾ, ਇਹ ਫਰਵਰੀ ਚੌਵੀ ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ। ਜਿਹੜਾ ਰਾਜਕੁਮਾਰ ਸੀ ਇਹਨਾਂ ਦਾ, ਉਹ ਮੇਨ ਜਿਹੜਾ ਲਿੰਕ ਸੀਗਾ, ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ। ਉਦੋਂ ਗਾਂਹ ਅੱਗੇ ਖੇਤਾਰਾਮ ਸੀਗਾ।
ਸਰ, ਕਦੋਂ ਤੋਂ ਇਹ ਕੰਮ ਕਰ ਰਹੇ ਸੀ? ਕਾਫੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ ਜੀ?
ਖੇਤਾਰਾਮ ਆ ਜਿਹੜਾ ਚੌਦਾਂ ਸਾਲ ਤੋਂ ਇਹ ਕੰਮ ਕਰ ਰਿਹਾ, ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਂਦਾ। ਹਾਂਜੀ, thank you.
ਠੀਕ ਹੈ sir, thank you ਜੀ।